ਅੱਜ ਕੱਲ ਦੀ ਭੱਜ ਦੌੜ ਵਾਲੀ ਜ਼ਿੰਦਗੀ ਨੇ ਆਪਣਾ ਕਲਚਰ ਹੀ ਭੁਲਾ ਦਿੱਤਾ। ਹੱਥਾਂ ਦੇ ਵਿੱਚ ਮੋਬਾਈਲ ਫੋਨ ਆ ਗਿਆ, ਲੈਪਟਾਪ ਆ ਗਿਆ। ਅਸੀਂ ਕਈ ਕਈ ਘੰਟੇ ਮੋਬਾਈਲਾਂ ਤੇ ਗੁਆਚੇ ਰਹਿੰਦੇ ਹਾਂ, ਲੈਪਟਾਪ ਤੇ ਗੁਆਚੇ ਰਹਿੰਦੇ ਹਾਂ ਔਰ ਆਪਣੇ ਕਲਚਰ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੁੰਦੀ। ਅੱਜ ਮੈਂ ਸਿਰਫ ਪੰਜਾਬ ਦੇ ਕਲਚਰ ਦੀ ਗੱਲ ਨਹੀਂ ਕਰਾਂਗਾ, ਕਈ ਸੂਬਿਆਂ ਦੇ ਕਲਚਰਾਂ ਦੀਆਂ ਤਸਵੀਰਾਂ ਦਿਖਾਵਾਂਗਾ ਇਹਨਾਂ ਗੁੱਡੀਆਂ ਪਟੋਲਿਆਂ ਦੇ ਜ਼ਰੀਏ। ਮੈਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹਾਂ ਔਰ ਮੈਂ ਉਹਨਾਂ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਂਗਾ ਜਿਨ੍ਹਾਂ ਨੇ ਇਹ ਪ੍ਰਦਰਸ਼ਨੀ ਲਾਈ ਹੈ। ਤੁਸੀਂ ਤਸਵੀਰ ਤਾਂ ਵੇਖ ਹੀ ਰਹੇ ਹੋਵੋਗੇ, ਮੇਰੇ ਇਸ ਫਰੇਮ ਦੇ ਵਿੱਚ ਇਹ ਪੰਜਾਬੀ ਕਲਚਰ ਝਲਕ ਰਿਹਾ ਹੈ। ਇਹ ਪੰਜਾਬੀ ਕਲਚਰ ਦੇ ਕੱਪੜਿਆਂ ਦੇ ਵਿੱਚ ਇਹ ਗੁੱਡੀਆਂ ਕਿੰਨੀਆਂ ਖੂਬਸੂਰਤ ਨਜ਼ਰ ਆ ਰਹੀਆਂ ਨੇ ਔਰ ਸਿਰਫ ਇਹ ਪੰਜਾਬ ਦਾ ਕਲਚਰ ਹੀ ਨਹੀਂ ਤੁਹਾਨੂੰ ਨਜ਼ਰ ਆ ਆ ਰਿਹਾ ਹੋਵੇਗਾ। ਮੈਂ ਤੁਹਾਨੂੰ ਅਗਰ ਮਹਾਰਾਸ਼ਟਰ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਉਸ ਕਲਚਰ ਦੀਆਂ ਗੁੱਡੀਆਂ ਪਟੋਲੇ ਵੀ ਤੁਹਾਨੂੰ ਦਿਖਾਵਾਂਗਾ। ਮੈਡਮ, ਪਹਿਲੇ ਤਾਂ ਆਪਣੇ ਨਾਮ ਤੋਂ ਤੁਸੀਂ ਸ਼ੁਰੂਆਤ ਕਰੋ, ਤਸਵੀਰਾਂ ਨਾਲ ਨਾਲ ਨਜ਼ਰ ਆ ਹੀ ਰਹੀਆਂ। ਇਹ ਪ੍ਰਦਰਸ਼ਨੀ ਹੈ ਸਿਰਫ ਕਿ ਅੱਗੇ ਤੁਸੀਂ ਇਹਨਾਂ ਨੂੰ ਵੇਚਦੇ ਵੀ ਹੋ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ ਮੇਰੇ ਵੱਲੋਂ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਪ੍ਰਦਰਸ਼ਨੀ ਹੀ ਹੈ। ਮੈਂ ਅਸੀਂ ਕੋਈ ਵੀ ਆਰਟ ਦਾ ਕੋਈ ਵੀ ਕੰਮ ਜਿਹੜਾ ਅਸੀਂ ਨਹੀਂ ਵੇਚਦੇ। ਮੇਰੇ ਨਾਲ ਮੇਰੇ ਸਰਦਾਰ ਜੀ, ਸਰਦਾਰ ਜਸਮੇਰ ਸਿੰਘ ਟੱਟ, ਜਿਹੜੇ ਕਿ ਕਹਿੰਦੇ ਨੇ ਬਹੁਤ ਹੀ ਜ਼ਿਆਦਾ ਆਰਟ ਦੇ ਲਵਰ ਨੇ ਔਰ ਕਾਫੀ ਮੈਨੂੰ ਉਹਨਾਂ ਦੇ ਸਹਿਯੋਗ ਨਾਲ ਮੈਂ ਇੱਥੋਂ ਤੱਕ ਪਹੁੰਚੀ। ਜਦ ਕਿ ਮੇਰਾ ਪਹਿਲਾ ਜਿਹੜਾ ਸੀ ਰੂਪ, ਜਦੋਂ ਮੈਂ ਸਟਾਰਟ ਕੀਤੀਆਂ ਸੀ ਗੁੱਡੀਆਂ, ਉਦੋਂ ਮੈਂ ਇਸ ਪ੍ਰਕਾਰ ਦੀਆਂ ਇਸ ਤਰ੍ਹਾਂ ਬਣਾਉਂਦੀ ਸੀ ਬੜੇ ਆਰਾਮ ਦੇ ਨਾਲ।
ਅੱਛਾ, ਸ਼ੁਰੂਆਤ ਤੁਸੀਂ ਇਸ ਗੁੱਡੀ ਤੋਂ ਕੀਤੀ ਸੀ।
ਹਾਂਜੀ, ਹਾਂ।
ਇਹ ਕਿਹੜੀ ਉਮਰ ਦੇ ਵਿੱਚ ਤੁਸੀਂ ਬਣਾਈ ਸੀ?
ਮੈਨੂੰ ਲੱਗਦਾ ਚੌ ਮੈਂ ਚਾਰ ਪੰਜ ਸਾਲਾਂ ਦੀ ਹੋਵਾਂਗੀ, ਜਦੋਂ ਹਜੇ ਕਿ ਮੈਂ ਲੀਰਾਂ ਬੰਨਣੀਆਂ ਹੀ ਸਿੱਖੀਆਂ ਸੀ ਅਤੇ ਮੇਰੇ ਮਦਰ ਨੂੰ ਦੇਖ ਕੇ ਬੜਾ ਚਾਅ ਚੜ੍ਹਿਆ ਕਿ ਮੇਰਾ ਬੱਚਾ ਇੱਕ ਕ੍ਰੀਏਟੀਵਿਟੀ ਆਰਟ ਜਿਹੜਾ ਕ੍ਰੀਏਟਿਵ ਆਰਟ ਜਿਹੜਾ ਉਹ ਕਰ ਰਿਹਾ। ਫਿਰ ਮੈਂ ਹੌਲੀ ਹੌਲੀ ਜਦੋਂ ਇਹ ਮੈਨੂੰ ਨਵੇਂ ਕੱਪੜੇ ਬਚਣੇ, ਕੱਪੜਿਆਂ ਦੇ ਵਿੱਚੋਂ।
ਪੁਰਾਣੇ ਜ਼ਮਾਨੇ ਦੇ ਵਿੱਚ ਅਕਸਰ ਮਾਂ ਧੀ ਦੇ ਨਾਲ ਬਹਿ ਕੇ ਇਦਾਂ ਦੀ ਗੁੱਡੀ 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 ਬਣਾ ਕੇ ਦਿੰਦੀ ਸੀ ਧੀ ਨੂੰ ਆਪਣੀ।
ਅਤੇ ਅੱਜ ਦੇ ਦਿਨ ਤੱਕ ਉਹੀ ਸਾਂਝ ਹੈ ਜਿਹੜੀ ਕਿ ਮਾਂ ਦਾ।
ਇਹ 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 ਤੁਹਾਡੀ ਮਦਰ ਨੇ?
ਮੇਰੀ ਮਦਰ ਨੇ ਹੀ ਸਿਖਾਇਆ। ਬੇਸਿਕ ਜਿਹੜਾ ਹੈ ਉਹ ਮੇਰੀ ਮਦਰ ਨੇ ਹੀ ਦ- ਦੱਸਿਆ ਕਿ ਇੱਕ ਬੱਚੀ ਵਾਸਤੇ ਕਿੰਨਾ ਜ਼ਰੂਰੀ ਆਪਣੀ ਮਾਂ ਦੇ ਕੋਲ ਬੈਠ ਕੇ ਇੱਕ ਪਿਆਰ ਦੀਆਂ ਤੰਦਾਂ ਪਾਉਣੀਆਂ, ਔਰ ਮਾਂ ਬੱਚੀ ਨੂੰ ਸਮਝੇਗੀ ਅਤੇ ਬੱਚੀ ਜਿਹੜੀ ਉਹ ਮਾਂ ਨੂੰ ਸਮਝੇਗੀ, ਔਰ ਬਹੁਤ ਸਟਰੋਂਗ ਬੋਂਡ ਬੋਂਡਿੰਗ ਸੀ। ਅੱਜ ਵੀ ਮੇਰੇ ਮਦਰ ਨਹੀਂ ਹੈਗੇ, ਪਰ ਮੈਨੂੰ ਇਹਦੇ ਵਿੱਚ ਸਾਰਾ ਹੀ ਮੈਨੂੰ ਆਪਣਾ ਪਰਿਵਾਰ ਨਜ਼ਰ ਆਉਂਦਾ।
ਮੈਂ ਇੱਥੋਂ ਸ਼ੁਰੂਆਤ ਕਰਦਾ ਇੱਕ ਪੰਜਾਬੀ ਨੌਜਵਾਨ ਗੱਭਰੂ ਜਿਸ ਦੇ ਉੱਤੇ ਪਗੜੀ ਸਜਾਈ ਹੋਈ ਹੈ, ਦਾੜੀ ਵੀ ਉਹਦੇ ਫੇਸ ਤੇ ਨਜ਼ਰ ਆ ਰਹੀ ਹੈ ਔਰ ਜਿਸ ਤਰ੍ਹਾਂ ਦੇ ਨਾਲ ਪੰਜਾਬੀ ਜੁੱਤੀ ਥੱਲੇ ਪਾਈ ਹੈ, ਇੱਕ ਕੁੜਤਾ ਤੇ ਪਜਾਮੀ।
ਇੱਥੋਂ ਸ਼ੁਰੂਆਤ ਕਰਦੇ ਹਾਂ, ਇਹ ਇਹਨੂੰ ਕਿਵੇਂ ਸਮਝਾਂ ਮੈਂ?
ਦੇਖੋ ਜੀ, ਸਭ ਤੋਂ ਫੇਮਸ ਜਿਹੜਾ ਹੈਗਾ ਆਸਾ ਸਿੰਘ ਮਸਤਾਨਾ ਹੋਇਆ ਆ ਗਾਣਾ, ਹਨਾ, ਉਹਨਾਂ ਨੂੰ ਅਸੀਂ ਸੁਣਿਆ ਆ ਪਰ ਦੇਖਿਆ ਨਹੀਂ ਮੈਂ, ਹਨਾ। ਤੇ ਮੈਨੂੰ ਲੱਗਿਆ ਕਿ ਅਸੀਂ ਜੇ ਦੇਖਿਆ ਨਹੀਂ ਪਰ ਆਪਾਂ ਉਹਨਾਂ ਨੂੰ ਬਣਾ ਤੇ ਸਕਦੇ ਆ, ਉਹਨਾਂ ਦੀ ਫੋਟੋ ਫੋਟੋ ਲੱਭ ਲੁੱਭ ਕੇ ਕਰਕੇ। ਤੇ ਆਸਾ ਮੈਂ ਕੋਸ਼ਿਸ਼ ਕੀਤੀ ਆ ਆਸਾ ਸਿੰਘ ਮਸਤਾਨਾ ਬਣਾ।
ਆਸਾ ਸਿੰਘ ਮਸਤਾਨਾ। ਤੇ ਇਹ ਇਹ ਇਹ
ਇਹ ਦੇਖੋ ਜੀ, ਇਹ ਸਭ ਤੋਂ ਪਹਿਲਾਂ ਇਹ ਛੱਜ ਹੈ, ਹਨਾ। ਉਹ ਛੱਜ ਹੀ ਦੇਖ ਲਓ ਕਿੰਨਾ ਬਿਊਟੀਫੁੱਲ ਹੈ, ਜਿਹੜਾ ਕਿ ਕਹਿੰਦੇ ਨੇ ਉਹਦੇ ਵਿੱਚ ਫੁਲਕਾਰੀ ਦਾ ਜੋਮੈਟਰੀਕਲ ਸ਼ੇਪਸ ਦਿੱਤੀਆਂ ਹੋਈਆਂ ਨੇ। ਤੇ ਇਹ ਛੱਜ ਜਿਹੜਾ ਆ ਅੱਜ ਕੱਲ੍ਹ ਡੈਕੋਰੇਸ਼ਨ ਵਾਸਤੇ ਕਮਰਿਆਂ 'ਚ ਸਜਾਇਆ ਜਾਂਦਾ, ਪਰ ਉਦੋਂ ਇਹ ਕੰਮ ਦੇ ਵਿੱਚ ਕੰਮ ਵਾਸਤੇ ਵਰਤਿਆ ਜਾਂਦਾ।
ਚਲੋ ਇਹ
ਬਸ ਜੀ, ਮੇਰਾ ਇਹ ਆਰਟ ਹੈ, ਇਹ ਛਿੱਕੂ ਬਣਾਉਣਾ। ਛਿੱਕੂ ਜਿਹੜਾ ਕਿ ਇੱਕ ਇੱਕ ਜਿਹੜਾ ਇਹਨੂੰ ਜਿਹੜਾ ਜਿਹੜਾ ਵਲਮਾ ਹੈ, ਇਹਦੇ ਵਿੱਚ ਪੇਸ਼ੈਂਸ, ਇਹਦੇ ਵਿੱਚ ਐਸਥੈਟਿਕ, ਇਹਦੇ ਵਿੱਚ ਸੁੰਦਰਤਾ ਝਲਕਦੀ ਹੈ ਵੀ ਕਿਸ ਤਰ੍ਹਾਂ ਕੀ ਕਹਿੰਦੇ ਨੇ ਹਰ ਇੱਕ ਚੀਜ਼ ਨੂੰ ਸਮਿਟਰੀਕਲੀ ਕਿਸ ਤਰ੍ਹਾਂ ਜੋੜਨਾ ਆ। ਅਤੇ ਜੇਕਰ ਇਹੀ ਕਿਸੇ ਨੂੰ ਬੱਚੀ ਨੂੰ ਆ ਜਾਵੇ ਸਿੱਖਣਾ ਵੀ ਹਰ ਇੱਕ ਚੀਜ਼ ਨੂੰ ਕਿਸ ਤਰ੍ਹਾਂ ਅਸੀਂ ਪੈਰ ਤੋਂ ਪੈਰ ਤੱਕ ਲੈ ਕੇ ਆਉਣਾ ਆ, ਅਤੇ ਉਹਦਾ ਕੀ ਕਹਿੰਦੇ ਨੇ ਆਪਣੇ ਆਪ ਹੀ ਸਬਰ, ਸੰਤੋਖ, ਸੰਤੁਸ਼ਟੀ ਆ ਜਾਂਦੀ ਹੈ, ਜਿਹੜੀ ਇੱਕ ਸਹਿਜ ਹੋਣਾ ਬੱਚੀ ਵਾਸਤੇ ਬਹੁਤ ਜ਼ਰੂਰੀ।
ਇੱਕ ਗੁੱਡਾ ਤੇ ਇੱਕ ਗੁੱਡੀ, ਹੱਥ ਦੇ ਵਿੱਚ ਘੜਾ, ਇਹਨੂੰ ਕਿਵੇਂ ਸਮਝੀਏ?
ਮੈਂ ਇੱਕ ਫਾਈਨ ਆਰਟਸ ਦੀ ਵੀ ਐਮ ਏ ਕੀਤੀ ਹੈ, ਇੱਕ ਫੋਕ ਆਰਟ ਐਂਡ ਕਲਚਰ the. M A fine arts ਦੇ ਵਿੱਚ ਸਾਡਾ ਇੱਕ ਸਪੈਸ਼ਲ ਜਿਹੜੇ ਬਹੁਤ ਗ੍ਰੇਟ ਆਰਟਿਸਟ ਹੋਏ ਨੇ ਸੋਭਾ ਸਿੰਘ। ਸੋਭਾ ਸਿੰਘ ਜਿਹੜੇ ਹੋਏ ਨੇ, ਉਹਨਾਂ ਦੀ ਪੇਂਟਿੰਗ ਬਹੁਤ ਫੇਮਸ ਹੋਈ ਸੀ ਅਤੇ ਉਹਨਾਂ ਦੀ ਪੇਂਟਿੰਗ ਨੂੰ ਮੈਂ ਦੇਖਦਿਆਂ ਦੇਖਦਿਆਂ ਅੱਜ ਕੀ ਕਹਿੰਦੇ ਨੇ ਇੱਥੋਂ ਤੱਕ ਪਹੁੰਚ ਗਈ ਕਿ ਮੈਂ ਉਹਨਾਂ ਦੀ ਪੇਂਟਿੰਗ ਤਾਂ ਨਹੀਂ ਬਣਾਈ, ਮੈਂ ਉਹਨਾਂ ਨੂੰ ਮਾਡਲ ਦੇ ਵਿੱਚ ਬਣਾਉਣਾ ਸ਼ੁਰੂ ਕਰਤਾ।
ਅੱਛਾ, ਇਹ ਪੇਂਟਿੰਗ ਤੋਂ ਇਹ ਇਹ ਪੇਂਟਿੰਗ ਤੋਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਇਦਾਂ ਦਾ ਇਦਾਂ ਦੇ,
ਹਾਂਜੀ, ਇੱਦਾਂ ਦੀ ਡਰੈਪਰੀ ਪੈ ਸਕਦੀ ਹੈ, ਇੱਦਾਂ ਦਾ ਰਿੰਜਾ ਬਣ ਸਕਦਾ ਹੈ
ਉਸ ਸਾਈਡ ਤੋਂ ਸੇਮ ਹੀ ਲੱਗਦਾ।
ਅੱਛਾ, ਪੇਂਟਿੰਗ ਨੂੰ ਦੇਖ ਦੇਖ ਕੇ।
ਦੇਖ ਦੇਖ ਕੇ।
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਖੂਬਸੂਰਤ ਤਸਵੀਰ ਵੀ ਹੈ, ਕਲਾਕਾਰੀ ਵੀ ਹੈ ਕਿ ਪੇਂਟਿੰਗ ਨੂੰ।
ਜਿਸ ਤਰ੍ਹਾਂ ਦੇਖੋ ਇਸ ਪੇਂਟਿੰਗ ਦੇ ਵਿੱਚ ਆਈਜ਼ ਬੰਦ ਨੇ, ਉਹਦੇ ਕੀ ਕਹਿੰਦੇ ਨੇ ਸੋ ਮਹੀਵਾਲ ਦੀਆਂ ਅੱਖਾਂ ਨੀਚੇ ਨੇ, ਸੋਹਣੀ ਦੀਆਂ ਅੱਖਾਂ ਬਿਲਕੁਲ ਬੰਦ ਨੇ ਔਰ ਔਰਨਾਮੈਂਟਸ ਪੂਰੇ।
ਹੂੰ ਚਲੋ ਅੱਗੇ ਅੱਗੇ ਇਹ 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 ਕਿਹੜੀ ਤੁਸੀਂ ਗੁੱਡੀ ਬਣਾਈ ਹੈ?
ਇਹ ਮੈਂ ਡਾਇਨਾ ਜਿਹੜੀ ਹੈ ਜੇ ਪ੍ਰਿੰਸੈਸ, ਉਹਦੇ ਤੋਂ ਬਹੁਤ ਪ੍ਰਭਾਵਿਤ ਹੋ ਕੇ ਮੈਂ ਬਣਾਇਆ, ਜਿਹੜਾ ਕਿ ਮੈਨੂੰ ਬਹੁਤ ਵਧੀਆ ਲੱਗਦਾ ਸੀ ਕਿ ਇਹ ਕਲਚਰ, ਇਹ ਡਰੈਸ ਬਹੁਤ ਵਧੀਆ, ਉਹਦੇ ਤੋਂ ਮੈਂ ਇਮ ਜਿਹੜਾ ਇੰਪ੍ਰੈਸ ਹੋ ਕੇ ਮੈਂ ਡੋਲ ਬਣਾਈ।
ਪ੍ਰਿੰਸੈਸ।
ਅੱਛਾ, ਇਹ ਰਾਜਸਥਾਨੀ ਸਮਝਾਂ? ਇਹ ਇਹ ਕੀ ਲਿਖਿਆ ਇਹਦੇ ਉੱਤੇ?
ਇਹ ਗੱਡੀਆਂ ਵਾਲੀ ਹੈ ਜੀ।
ਅੱਛਾ, ਇਹ ਮੋਰਨੀ, ਬਾਂਹ ਤੋਂ ਮੋਰਨੀ, ਗੀਤ ਮੱਥੇ ਉੱਤੇ ਚੰਦ।
ਹਾਂਜੀ ਹਾਂਜੀ। ਇਹ ਹੰਸਰਾਜ ਦਾ ਹੰਸ ਦਾ, ਹਾਂ, ਕਢਵਾਈ ਫਿਰਦੀ ਨੀ ਤੂੰ ਵੰਜਾਰਨ ਕੁੜੀਏ।
ਇਹ ਵੰਜਾਰਨ ਦੀ ਤਸਵੀਰ ਹੈ ਇੱਕ ਗੁੱਡੀ ਦੀ।
ਹਾਂਜੀ, ਇਹ ਇਹ ਜਿਹੜਾ ਹੰਸਰਾਜ ਹੰਸ ਦਾ ਸਭ ਤੋਂ ਪਹਿਲਾ ਗਾਣਾ ਸੀ ਨਾ, ਨੀ ਵੰਜਾਰਨ ਕੁੜੀਏ, ਉੱਥੋਂ ਮੈਂ ਉਹਦੀ ਇਹ ਵੀਡੀਓ ਦੇਖੀ ਸੀ।
ਤੁਸੀਂ ਉੱਥੋਂ
ਵੀਡੀਓ ਤੋਂ ਦੇਖ ਕੇ ਇੰਪ੍ਰੈਸ ਹੋ ਕੇ ਕਿ ਮੈਂ ਇਹ ਡੋਲ ਆਪਣੇ ਕੋਲ ਰੱਖਣੀ ਹੈ ਬਣਾ।
ਇਹ ਹੁਣ ਫਿਰ ਪੰਜਾਬੀ ਕਲਚਰ ਦੇ ਵਿੱਚ ਗੁੱਡੀਆਂ ਆ ਗਈਆਂ ਹਨਾ। ਇਹ ਇਹ ਜਿਹੜੀ ਖੂਬਸੂਰਤ ਤਸਵੀਰਾਂ ਨੇ, ਨਾਲ ਨਾਲ ਅਸੀਂ ਤੁਹਾਨੂੰ ਸਮਝਾ ਵੀ ਰਹੇ ਹਾਂ। ਅੱਛਾ, ਇਹ ਮੈਂ ਤਸਵੀਰ ਸਮਝਣਾ ਚਾਹੁੰਦਾ, ਇਹ ਗੁੱਡੀ ਹੱਥ ਦੇ ਵਿੱਚ।
ਇਹ ਇਹ ਇਸ ਤਰ੍ਹਾਂ ਸਰ, ਜਦੋਂ ਨਾ ਅਸੀਂ ਪੰਜਾਬੀ ਸੱਭਿਆਚਾਰ ਨਾਲ ਬਹੁਤ ਸਾਰੀਆਂ ਬਣਾ ਲਈਆਂ, ਫਿਰ ਅਸੀਂ ਸੋਚਿਆ ਵੀ ਇਹ ਗੁੱਡੀਆਂ ਤੇ ਅੱਜ ਦੀ ਜ਼ਮਾਨੇ 'ਚ ਕੀ ਮਹੱਤਤਾ ਹੈ। ਫਿਰ ਅਸੀਂ ਆਖਿਆ ਵੀ ਮਾਡਰਨ ਬਣਾਈਏ ਤੇ ਮਾਡਰਨ ਨਾਲ ਬੱਚਿਆਂ ਨੂੰ ਸਿੱਖਿਆ ਦੇ ਸਕਦੇ ਹਾਂ ਕਿ ਮਾਡਰਨ ਬੱਚਿਆਂ ਨੂੰ ਸੀ। ਇਹਦਾ ਹੈਡਿੰਗ ਫਿਰ ਅਸੀਂ ਬਣਾਇਆ, ਜਦੋਂ ਦਾ ਮੋਬਾਈਲ ਚੱਲਿਆ ਹੱਥੋਂ ਛੁੱਟ ਗਏ ਗੁੱਡੀਆਂ ਪਟੋਲੇ, ਕਿਉਂਕਿ ਅੱਜ ਕੱਲ੍ਹ ਬੱਚੀਆਂ ਦੇ ਕੋਲੇ ਹੱਥੋਂ ਛੁੱਟ ਗਏ ਗੁੱਡੀਆਂ ਪਟੋਲੇ।
ਜਦੋਂ ਦਾ ਮੋਬਾਈਲ ਚੱਲਿਆ ਹੱਥੋਂ ਛੁੱਟ ਗਏ।
ਹੱਥ ਵਿੱਚ ਅੱਗੇ ਗੁੱਡੀਆਂ ਹੁੰਦੀਆਂ ਸੀ, ਹੁਣ ਬੱਚਿਆਂ ਕੋਲੇ ਮੋਬਾਈਲ ਹੈ।
ਇਹ ਸ਼ੁਰੂਆਤ ਤਾਂ ਮੈਂ ਵੀ ਪਹਿਲੇ ਕੀਤੀ ਕਿ ਹੱਥਾਂ ਦੇ ਵਿੱਚ ਮੋਬਾਈਲ ਆ ਗਿਆ, ਲੈਪਟਾਪ ਆ ਗਿਆ।
ਹਾਂਜੀ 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 ਬਿਲਕੁਲ ਬਿਲਕੁਲ।
ਸੋ ਇਹ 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 ਤਸਵੀਰ ਸਮਝਣੀ ਬੜੀ ਜ਼ਰੂਰੀ ਹੈ ਯੂਥ ਨੂੰ। ਹੱਥ ਦੇ ਵਿੱਚ ਮੋਬਾਈਲ ਹੈ ਔਰ ਮੋਬਾਈਲ ਉਸ ਗੁੱਡੀ ਦੇ ਹੱਥ ਦੇ ਵਿੱਚ ਹੈ। ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਮਾਵਾਂ ਹੱਥਾਂ ਦੇ ਵਿੱਚ ਸਮਾਨ ਫੜਾ ਕੇ ਗੁੱਡੀਆਂ ਆਪ ਬਣਾਉਣੀਆਂ ਸਿਖਾਉਂਦੀਆਂ ਸੀ ਆਪਣੀਆਂ ਧੀਆਂ ਨੂੰ, ਪਰ ਇਹਦੇ ਵਿੱਚ ਇੱਕ ਕਲਚਰ ਇਹ ਵੀ ਨਜ਼ਰ ਆ ਰਿਹਾ ਕਿ ਅੱਜ ਕੱਲ੍ਹ ਦੀਆਂ ਧੀਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਆ ਗਿਆ ਔਰ ਜਿਸ ਕਾਰਨ ਇਹ ਪੁਰਾਣਾ ਜਿਹੜਾ ਕਲਚਰ ਹੈ ਇਹ ਵੀ ਭੁੱਲਦਾ ਜਾ ਰਿਹਾ ਯੂਥ। ਔਰ ਇਹ ਇਹ ਲਾੜਾ ਲਾੜੀ ਮੈਂ ਦੇਖ ਰਿਹਾ, ਇਹ ਪਹਿਰਾਵਾ ਪੰਜਾਬੀ ਦਾ ਹੀ ਹੈ। ਜੀ,
ਪੰਜਾਬੀ ਦਾ ਹੀ ਹੈ ਜੀ ਇਹ। ਇਹ ਵੀ ਮੈਂ ਬੜੀ ਰੀਝ ਨਾਲ ਬਣਾਇਆ। ਜਦੋਂ ਇਹ ਗੁੱਡੀਆਂ ਪਟੋਲਿਆਂ ਦਾ ਮੇਨ ਜਿਹੜਾ ਹੁੰਦਾ ਸੀ ਨਾ ਕਿ ਸਭ ਤੋਂ ਪਹਿਲਾਂ ਇੱਕ ਵ ਘਰ ਵਾਲਾ ਅਤੇ ਵਹੁਟੀ ਬਣਾਏ ਜਾਂਦੇ ਸੀ।
ਇਹ ਜਿਹੜਾ ਧਾਰਮਿਕ ਸਵਰੂਪ ਹੈ,
ਇਹ ਜੀ ਬਹੁਤ ਜਿਹੜੇ ਨਿਹੰਗ ਸਿੰਘ ਨੇ ਨਾ ਪੰਜਾਬੀ ਸੱਭਿਆਚਾਰ 'ਚ, ਇਹਨਾਂ ਦਾ ਬੜਾ ਯੋਗਦਾਨ ਆ, ਇੱਕ ਅਲੱਗ ਸਥਾਨ ਰੱਖਦੇ ਆ। ਸੋ ਇਹਨਾਂ ਦੀ ਜਿਹੜੀ ਵੇਸ਼ਭੂਸ਼ਾ ਹੈਗੀ ਆ ਉਹ ਕਾਫੀ ਪਪੂਲਰ ਹੈ। ਉਹਨੂੰ ਅਟਰੈਕਟ ਹੋ ਕੇ ਜਿਹੜੇ ਨੇ ਬਹੁਤ ਲੋਕ ਜਿਹੜੇ ਨੇ ਫੋਰਨ ਕੰਟਰੀ ਤੋਂ ਉਹ ਵੀ ਇਸ ਇਹਨਾਂ ਬਾਰੇ ਰਿਸਰਚ ਵੀ ਕਰਦੇ ਆ। ਸੋ ਇਹ ਇੱਕ ਕਿਸਮ ਦੀ ਅਲੱਗ ਜਿਹੜੇ ਸਾਡਾ ਪਹਿਰਾਵਾ ਹੈਗਾ ਪੰਜਾਬੀ ਦੇ ਵਿੱਚ।
ਬੜੀ ਬੜੀ ਖੂਬਸੂਰਤ ਤਸਵੀਰ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਕਿਵੇਂ ਇਕੱਠਾ ਕੀਤਾ ਜੀ? ਇਹ ਟੇਲਰਿੰਗ ਜਿਹੜਾ ਟੇਲਰਿੰਗ ਮਾਸਟਰ ਹੈ, ਇਹ ਮਿਸਿਸ ਢੱਟ ਤੁਸੀਂ ਆਪ?
ਮੈਂ ਆਪ ਹੀ ਹਾਂ।
ਨਹੀਂ ਨਹੀਂ, ਇਹ ਮੁੜ ਤੋਂ
ਇਹਨਾਂ ਦਾ ਪੈਰਾਂ ਤੋਂ ਲੈ ਕੇ ਸਿਰ ਤੱਕ ਮੈਂ ਆਪ ਹੀ ਬਣਾਉਂਦੀ, ਸਿਰਫ ਇੱਕ ਲੱਕੜ ਨਹੀਂ ਮੈਂ ਬਣਾ ਸਕਦੀ ਆਪ।
ਅੱਛਾ, ਇਹ ਤੁਸੀਂ ਆਪ ਹੀ ਸੀਂਦੇ ਹੋ ਕੱਪੜੇ ਨੂੰ?
ਸਭ ਸਭ ਮੈਂ
ਹਾਂਜੀ ਹਾਂਜੀ,
ਇਹ
ਸਭ।
ਬਸ ਸਿਰਫ ਕਿਰਪਾਨ, ਜਿਵੇਂ ਕਿਰਪਾਨ ਵਗੈਰਾ ਹੈਗੇ ਜਾਂ ਇਹ ਦੋ ਚਾਰ ਚੀਜ਼ਾਂ ਬਾਜ਼ਾਰੋਂ ਲਈਆਂ ਹੋਈਆਂ ਨੇ।
ਇਹ
ਬਾਕੀ ਇਹਦੀ ਜਿਹੜੀ ਫੇਸ ਹੈਗੇ ਨੇ, ਫੇਸ ਵੀ ਆਪ ਬਣਾਏ ਹੋਏ ਆ ਜੀ ਮੈਡਮ।
ਇਹ ਪੱਗ ਦਾ ਕੱਪੜਾ ਕਿੰਨਾ ਲੱਗਦਾ ਹੈ, ਸਾਰਾ ਕੁਝ ਮਿੰਤੀ ਦੇ ਨਾਲ ਹੈ ਨਾ?
ਇਹ ਹਾਂਜੀ, ਸਵਾ ਕੁ ਸਵਾ ਕੁ ਸੌ ਮੀਟਰ ਚ ਦੋਨਾਂ ਦੀ ਪੱਗ ਜਿਹੜੀ ਅਸੀਂ ਬੰਨੀ ਹੈਗੀ ਆ, ਤੇ ਦੋਨੇ ਜਣੇ ਮੈਂ ਵੀ ਇਹਦੀ ਹੈਲਪ ਕਰਦਾ, ਸਾਰਾ ਸਮਾਨ ਲੈ ਕੇ ਆਉਣਾ, ਇਹਨਾਂ ਨੂੰ ਉੱਪਰ ਉੱਤੇ ਖੜਾ ਕਿਵੇਂ ਕਰਨਾ ਹੈਗਾ, ਕੀ ਚੇਂਜ ਕਰਨੀ ਆ, ਅਸੀਂ ਪਹਿਲਾਂ ਆਪਸ ਵਿੱਚ ਦੋਨੇ ਜਣੇ ਡਿਸਕਸ ਕਰਦੇ ਆ।
ਇਹ ਜਿਹੜੀ ਗੁੱਡੀ ਬਣਾਈ ਹੈ ਰਜੀਆ,
ਇਹ ਮੁਸਲਮਾਨ ਲੜਕੀ ਬਣਾਈ ਹੈਗੀ ਆ ਅੱਡ ਅੱਡ, ਕਿਉਂਕਿ ਪਹਿਰਾਵਾ ਚ।
ਮੁਸਲਿਮ ਪਹਿਰਾਵਾ ਹੈ,
ਹਾਂ ਹਾਂਜੀ, ਮੁਸਲਮ ਪਹਿਰਾਵਾ ਇਸੇ ਤਰ੍ਹਾਂ।
ਤਾਂ ਹੀ ਤੁਸੀਂ ਨਾਮ ਦਿੱਤਾ ਰਜੀਆ।
ਹਾਂਜੀ, ਅਸੀਂ ਨਾ ਮੈਂ ਇਹ ਮੈਡਮ ਬਣਾਉਂਦੇ ਨੇ, ਮੈਂ ਇਹਦੀ ਹੈਲਪ ਕਰਦਾ। ਇਹਨਾਂ ਜਿਹੜੀਆਂ ਡੋਲਜ਼ ਨੇ ਇਹਨਾਂ ਨੂੰ ਨਾਮ ਦੇ ਦੀ ਹੈ, ਅੱਡ ਅੱਡ ਨੇਮ ਨੇਮ ਦਿੱਤੇ ਹੋਏ ਨੇ, ਫਿਰ ਇਹਨਾਂ ਦੀ ਪੂਰੀ ਡਿਸਕ੍ਰਿਪਸ਼ਨ ਸੀ ਲਿਖ ਕੇ ਬਾਹਰ ਲਾਏ ਆ।
ਬੜਾ ਮੁਸ਼ਕਲ ਹੈ, ਬੜਾ ਮੁਸ਼ਕਲ ਹੈ ਡਾਕਟਰ ਸਾਹਿਬ। ਪੰਜਾਬੀ ਕਲਚਰ ਦੇ ਵਿੱਚ ਚਿਹਰਾ ਕਿੱਦਾਂ ਦਾ ਨਜ਼ਰ ਆਉਂਦਾ, ਮਹਾਰਾਸ਼ਟਰਾ ਦੀ ਜਿਹੜੀ ਗੁੱਡੀ ਹੈ ਉਸ ਦੇ ਵਿੱਚ ਕਿਵੇਂ ਦਾ ਫੇਸ ਨਜ਼ਰ ਆਉਣਾ ਚਾਹੀਦਾ, ਕਿਵੇਂ ਦਾ ਮੇਕਅਪ ਹੋਣਾ ਚਾਹੀਦਾ, ਕਿਵੇਂ ਦੇ ਕੱਪੜੇ ਹੋਣੇ ਚਾਹੀਦੇ ਨੇ, ਉਹ ਕਿੰਨੀ ਕੁ ਪਤਲੀ ਉੱਥੇ ਦੀਆਂ ਔਰਤਾਂ ਨੇ, ਹਨਾ? ਇਹ ਸਾਰਾ ਕੁਝ ਕਿੱਦਾਂ ਜ਼ਿਹਨ ਚ ਆਉਂਦਾ?
ਇਹ ਇਹ ਸਰਚ ਕਰਦੇ ਆ, ਰਿਸਰਚ ਕਰਦੇ ਆ, ਮੈਡਮ ਕਰਦੇ ਆ, ਮੈਂ ਕਰਦੇ ਆ, ਆਪਸ ਵਿੱਚ ਅਸੀਂ ਵੇਖਦੇ ਆ, ਆਪਸ ਵਿੱਚ ਡਿਸਕਸ ਕਰਦੇ ਆ, ਫਿਰ ਅਸੀਂ ਫਾਈਨਲ ਫੈਸਲਾ ਕਰਦੇ ਆ ਕਿਹੜੀ ਬਣਾਉਣੀ ਆ, ਕਿਸ ਤਰ੍ਹਾਂ ਦੇ ਕਲਰ ਸਹੀ ਹੋਣਗੇ, ਕਿਸ ਤਰ੍ਹਾਂ ਦਾ ਇਹ ਜਦੋਂ ਨਾ।
ਕਿ ਪੰਜਾਬੀ ਜਦੋਂ ਅਸੀਂ ਪੰਜਾਬੀ ਖੂਬਸੂਰਤ ਤਸਵੀਰਾਂ ਨੂੰ ਦੇਖਦੇ ਹਾਂ, ਪੰਜਾਬੀ ਕਲਚਰ ਨੂੰ ਦੇਖਦੇ ਹਾਂ, ਉਹਦੇ ਵਿੱਚ ਫੇਸ ਕੁਝ ਹੋਰ ਨਜ਼ਰ ਆਉਂਦਾ।
ਹਾਂਜੀ, ਉਹ ਇਹਨਾਂ ਫੇਸ ਤਕਰੀਬਨ ਇੱਕੋ ਜਿਹੇ ਬਣਾਏ ਹੋਏ ਨੇ। ਮੈਡਮ ਜਦੋਂ ਬੁਰਸ਼ ਲੈ ਕੇ ਉਹਨਾਂ ਨੂੰ ਫਾਈਨਲ ਟੱਚ ਦਿੰਦੇ ਨੇ, ਫਿਰ ਇਹ ਸਾਰਾ ਕੁਝ ਰਿਸਰਚ ਕਰਕੇ ਦਿੰਦੇ ਆ।
ਜਿਹੜੇ ਆਰਟਿਸਟ ਹੁੰਦੇ ਨੇ ਨਾ, ਉਹ ਬਾਉਂਡ ਨਹੀਂ ਹੁੰਦੇ। ਉਹ ਆਪਣੀਆਂ ਇਮੋਸ਼ਨਸ ਨੂੰ ਜਿਹੜਾ ਹੈ ਨਾ, ਉਹ ਆਪਣੀਆਂ ਫੀਲਿੰਗਸ ਨੂੰ ਉਹ ਬਾਹਰ ਕੱਢਦਾ ਹੈ। ਉਹ ਜਦੋਂ ਜਿਸ ਮੂਡ 'ਚ ਬੈਠਾ ਹੁੰਦਾ, ਜਿਸ ਤਰ੍ਹਾਂ ਦੀ ਉਹਨੇ ਡੋਲ ਬਣਾਉਣੀ ਹੁੰਦੀ ਹੈ ਜਾਂ ਜਿਸ ਤਰ੍ਹਾਂ ਦੀ ਆਪਣੀਆਂ ਭਾਵਨਾਵਾਂ ਨੂੰ ਬਾਹਰ ਕੱਢਣਾ ਹੁੰਦਾ, ਉਸੇ ਤਰ੍ਹਾਂ ਉਹ ਡਿਪਿਕਟ ਕਰਦਾ।
ਚਲੋ ਇਹ ਇਹ ਬਾਕੀ ਵੀ ਆਪਾਂ ਸਮਝ ਲਈਏ। ਇਹ ਇਹ ਗੁੱਡੀ ਇਹ ਗੁਜਰਾਤ ਹੈ,
ਇਹ ਗੁਜਰਾਤ ਦਾ ਡਾਂਡੀਆ
ਡਾਂਡੀਆ,
ਡਾਂਡੀਆ ਡਾਂਡੀਆ।
ਡਾਂਡੀਆ ਡਾਂਡੀਆ।
ਡਾਂ ਡਾਂਡੀਆ ਗੁਜਰਾਤ।
ਔਰ ਇਹ
ਇਹ ਮਨੀਪੁਰੀ ਦਾ।
ਇਹ ਮਨੀਪੁਰੀ, ਗੁਜਰਾਤ, ਮਨੀਪੁਰੀ, ਮਹਾਰਾਸ਼ਟਰਾ। ਔਰ ਇਹ
ਇਹ ਮ- ਇਹ ਮਨੀਪੁਰੀ ਹੈ ਜੀ।
ਇਹ ਕਲਾਸੀਕਲ, ਇਹਦਾ ਕੱਥਕ ਹੈ ਭਾਰਤੀ।
ਇਹ ਤਾਮਿਲ ਤਾਮਿਲਨਾਡੂ ਦਾ
ਹਾਂ
ਇਹ ਇਹ ਕਥਲ, ਇਹ ਰਾਜਸਥਾਨੀ ਹੈ ਨੀ?
ਡਾਂਸ ਹੈ ਜੀ, ਭਾਰਤਨਾਟਿਅਮ।
ਹਾਂਜੀ, ਇਹ ਰਾਜਸਥਾਨੀ
ਹਾਂਜੀ ਹਾਂਜੀ, ਇਹ ਰਾਜਸਥਾਨੀ ਹੈ ਜੀ।
ਕਿੰਨੇ ਕੁ ਸੂਬੇ ਜੀ ਤੁਸੀਂ ਇਸ ਪ੍ਰਦਰਸ਼ਨੀ ਦੇ ਵਿੱਚ ਖੂਬਸੂਰਤ ਗੁੱਡੀਆਂ ਪਟੋਲੇ, ਕਿੰਨੇ ਕਿੰਨੇ ਸੂਬੇ?
ਦਾ ਘੱਟੋ ਘੱਟ ਪੰਦਰਾਂ ਕੁ ਤਾਂ ਹੋਣਗੇ।
ਸੋ ਪੰਦਰਾਂ ਸੂਬਿਆਂ ਦੀ ਇਹ ਤਸਵੀਰ ਨਜ਼ਰ ਆ ਰਹੀ ਹੈ ਗੁੱਡੀਆਂ ਪਟੋਲਿਆਂ ਦੇ ਜ਼ਰੀਏ।
ਹਾਂਜੀ।
ਔਰ ਇੱਥੇ ਸਟੂਡੈਂਟ ਵੀ ਨੇ ਕਈ ਜਿਹੜੇ ਇਹ ਪ੍ਰਦਰਸ਼ਨੀ ਦੇਖ ਰਹੇ ਨੇ। ਸਟੂਡੈਂਟ ਨਾਲ ਗੱਲਬਾਤ ਕਰਦੇ ਆ। ਤੁਸੀਂ ਇੱਥੇ ਪ੍ਰਦਰਸ਼ਨੀ ਦੇਖਣ ਆਏ ਹੋ, ਕਿਵੇਂ ਦੀ ਲੱਗੀ?
ਐਕਚੁਅਲੀ ਜਿਸ ਤਰ੍ਹਾਂ ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਸਭ ਕੁਛ ਮੋਡਲਸ ਜੋ ਡੋਲਸ ਹੈ ਨਾ, ਉਹ ਜਿਹੜੀਆਂ ਪੁਰਾਤਨ ਸਮੇਂ ਦੇ ਵਿੱਚ ਜੋ ਔਰਤਾਂ ਆਪਣੇ ਹੱਥੀਂ ਕੰਮ ਕਰਦੀਆਂ ਸੀ, ਸਾਡੇ ਘਰਾਂ ਦੇ ਵਿੱਚ ਸਾਡੀਆਂ ਜੋ ਦਾਦੀਆਂ ਸੀਗੀਆਂ, ਸਾਡੀਆਂ ਮਦਰ ਸੀਗੀਆਂ, ਉਹ ਕੰਮ ਕਰਦੀਆਂ ਸੀ ਚਰਖਾ ਕੱਤਣਾ।
ਹੂੰ ਹੂੰ ਹਾਂ, ਹੁਣ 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 ਕੱਤਿਆ ਜਾਂਦਾ ਘਰ ਦੇ ਵਿੱਚ ਚਰਖਾ?
ਨਹੀਂ, ਹੁਣ ਨਹੀਂ। ਉਹਨਾਂ ਨੂੰ ਯਾਦ ਉਹਨਾਂ ਦੀ ਯਾਦ ਆਉਂਦੀ ਆ ਇਹ ਸਭ ਕੁਛ ਦੇਖ ਕੇ ਤੇ ਨਹੀਂ ਹੈਗੀ।
ਇਹ ਢੋਲਕੀ ਦੇਖੋ, ਇਹ ਗੁੱਡੀ ਦੇ ਗੁੱਡੀ ਗੁੱਡੀਆਂ ਦੇ ਹੱਥਾਂ 'ਚ ਢੋਲਕੀ ਹੈ। ਔਰ ਢੋਲਕੀ ਹੁਣ ਜਦੋਂ ਦੇ ਤੁਸੀਂ ਪੈਦਾ ਹੋਏ, ਸਕੂਲ ਗਏ, ਸਕੂਲ ਤੋਂ ਬਾਅਦ ਹੁਣ ਇਹ ਘਰ ਦੇ ਵਿੱਚ ਕਦੀ ਦੇਖਿਆ ਪਿੰਡਾਂ ਦੇ ਵਿੱਚ ਢੋਲਕੀ ਢੁਲਕੀ ਵੱਜਦੀ ਨਹੀਂ ਨਾ?
ਨਹੀਂ, ਘੱਟ ਹੀ ਵੱਜਦੀ। ਪਹਿਲਾਂ ਬਹੁਤ ਵੱਜਦੀ ਸੀ। ਪਹਿਲਾਂ ਤਾਂ ਵਿਆਹਾਂ ਦੇ ਵਿੱਚ ਨਾ, ਜਦੋਂ ਘਰਾਂ 'ਚ ਵਿਆਹ ਰੱਖਿਆ ਜਾਂਦਾ ਸੀ, ਘੋੜੀਆਂ ਸੁਹਾਗ ਗਾਏ ਜਾਂਦੇ ਸੀਗੇ, ਉਦੋਂ ਢੋਲਕੀ ਦੋ ਵਿਆਹ ਤੋਂ ਤਿੰਨ ਚਾਰ ਦਿਨ ਪਹਿਲਾਂ ਹੀ, ਕਾਫੀ ਦਿਨ ਪਹਿਲਾਂ ਹੀ ਢੋਲਕੀ ਨਾਲ ਘੋੜੀਆਂ ਸੁਹਾਗ ਸ਼ੁਰੂ ਹੋ ਜਾਂਦੇ ਸੀ।
ਤੁਸੀਂ ਵੀ ਪੰਜਾਬੀ ਹੋ?
ਹਾਂਜੀ ਸਰ।
ਕਿੱਥੇ ਰਹਿੰਦੇ ਹੋ?
ਸਰ, ਬਰਨਾਲਾ ਤੋਂ।
ਬਰਨਾਲੇ ਤੋਂ। ਕਿਵੇਂ ਇਹ ਦੇਖਦੇ ਹੋ ਪ੍ਰਦਰਸ਼ਨੀ ਜੀ? ਮੈਂ ਤਾਂ ਤੁਹਾਡੇ ਕੋਲ ਵੀ ਪੁੱਛ ਰਿਹਾ, ਜਿਹੜੇ ਪ੍ਰਬੰਧਕ ਹੈ ਜਿਨ੍ਹਾਂ ਨੇ ਬਣਾਈ ਹੈ।
ਸਰ, ਬਹੁਤ ਵਧੀਆ ਲੱਗ ਰਿਹਾ। ਯੂਨੀਵਰਸਿਟੀ 'ਚ ਵੀ ਐਗਜ਼ੀਬਿਸ਼ਨ ਪਹਿਲੀ ਵਾਰ ਲੱਗਿਆ ਆ, ਬਹੁਤ ਜ਼ਿਆਦਾ ਵਧੀਆ ਆ। ਅਤੇ ਮਤਲਬ ਇਹ ਕਲਚਰ ਹੁਣ ਅਲੋਪ ਹੋ ਰਿਹਾ ਆ, ਪਿੰਡਾਂ ਦੇ ਵਿੱਚ ਰਹਿ ਗਿਆ ਆ ਕਿ ਹਾਂ ਬੱਚੇ ਥੋੜ੍ਹਾ ਗੁੱਡੀਆਂ ਨਾਲ ਖੇਡਦੇ ਨੇ, ਨਹੀਂ ਤਾਂ ਫਿਰ ਇਹਦੇ ਵਾਂਗੂ ਮਤਲਬ ਮੋਬਾਈਲ ਹੀ ਨੇ, ਪੇਰੈਂਟਸ ਵੀ ਮੋਬਾਈਲ ਹੀ ਫੜਾ ਦਿੰਦੇ ਨੇ ਕਿਉਂਕਿ ਖੁਦ ਬਿਜ਼ੀ ਹੁੰਦੇ ਨੇ, ਹੈ ਨਾ।
ਜ਼ੂਮ ਕਰਕੇ ਕੈਮਰਾਮੈਨ ਦਿਖਾਵੇ। ਇਹ ਪੱਖੀਆਂ ਹੱਥ 'ਚ ਫੜੀਆਂ ਕਦੀ ਹੁਣ?
ਹਾਂਜੀ ਸਰ, ਬਹੁਤ ਬਚਪਨ ਦੇ ਵਿੱਚ, ਮਤਲਬ ਅਸੀਂ ਪਿੰਡਾਂ ਤੋਂ ਹੀ ਬਿਲੋਂਗ ਕਰਦੇ ਹਾਂ, ਤਾਂ ਹੁਣ ਤਾਂ ਏ ਸੀ ਆ ਗਿਆ, ਹੁਣ ਤਾਂ ਮਤਲਬ ਇਨਵਰਟਰਸ ਨੇ ਸਾਰਾ ਕੁਛ ਰਿਪਲੇਸ ਕਰਾਤਾ ਆ।
ਨਹੀਂ, ਹੁਣ ਹੁਣ ਕਦੀ?
ਪਰ ਹਾਂਜੀ, ਮਤਲਬ ਸਾਡੀਆਂ ਮੰਮੀ।
ਪਰ ਏਸੀ ਬਿਮਾਰ ਵੀ ਕਰ ਦਿੰਦੇ ਆ, ਪੱਖੀ ਬਿਮਾਰ ਨਹੀਂ ਕਰਦੀ।
ਹਾਂਜੀ, ਪਰ ਹੁਣ ਮਤਲਬ ਮੋਡਰਨਾਈਜੇਸ਼ਨ ਇੰਨੀ ਹੋ ਗਈ ਆ ਨਾ। ਬਟ ਹਾਂਜੀ, ਅਸੀਂ ਮਤਲਬ ਬਚਪਨ ਦੇ ਵਿੱਚ, ਹੁਣ ਵੀ ਪੱਖੀਆਂ ਹੈਗੀਆਂ ਨੇ, ਮਤਲਬ ਘਰੇ ਬੁਣੀਆਂ ਪੱਖੀਆਂ।
ਯੂਥ ਨੂੰ ਕੀ ਮੈਸੇਜ ਦੇਵੋਗੇ ਜੀ? ਮੈਂ ਤਾਂ ਤਸਵੀਰਾਂ ਦਿਖਾ ਰਿਹਾ ਵਾਂ, ਜਿੰਨੇ ਵੀਵਰਸ ਦੇਖ ਰਹੇ ਹੋਣਗੇ ਪਿੰਡਾਂ ਤੋਂ ਇਹ ਤਸਵੀਰਾਂ ਦੇਖ ਰਹੇ ਹੋਣਗੇ।
ਅਸੀਂ ਤਾਂ ਇਹੀ ਕਹਾਂਗੇ ਕਿ ਜਿਹੜਾ ਕੀ ਕਹਿੰਦੇ ਨੇ, ਜੋ ਮਰਜ਼ੀ ਹੋ ਜੇ, ਆਪਣੀਆਂ ਜਿਹੜੀਆਂ ਜੜ੍ਹਾਂ ਆ ਉਹ ਕਦੀ ਨਹੀਂ ਛੱਡਣੀਆਂ ਚਾਹੀਦੀਆਂ। ਜਦੋਂ ਜੜ੍ਹਾਂ ਖਤਮ ਹੋ ਜਾਣ, ਫਿਰ ਤਾਂ ਉਹ ਟਰੀ ਕੀ, ਉਹ ਦੁਨੀਆ ਹੀ ਖਤਮ ਹੋ ਜਾਣੀ।
ਬੜੀਆਂ ਖੂਬਸੂਰਤ ਇਹ ਤਸਵੀਰਾਂ ਨੇ ਔਰ ਮੇਰੇ ਬਿਲਕੁਲ ਕੈਮਰੇ ਦੇ ਫਰੇਮ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋਵੋਗੇ ਪੂਰਾ ਦਾ ਪੂਰਾ ਰੂਬਰੂ ਜਿਹੜਾ ਇਹ ਗੁੱਡੀ ਦੇ ਪੰਜਾਬੀ ਕਲਚਰ ਨਜ਼ਰ ਆ ਰਿਹਾ। ਹੱਥਾਂ ਦੇ ਵਿੱਚ ਕੰਘੀ ਹੈ, ਛੋਟਾ ਸ਼ੀਸ਼ਾ, ਪਰ ਅੱਜ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਨਜ਼ਰ ਆਉਂਦੀਆਂ ਨੇ, ਇਹ ਕੰਘਾ ਅਤੇ ਇਹ ਸ਼ੀਸ਼ੇ ਦੀ ਥਾਂ ਹੁਣ ਹੱਥਾਂ ਦੇ ਵਿੱਚ ਮੋਬਾਈਲ ਹੈ, ਲੈਪਟਾਪ ਹੈ। ਯੂਥ ਉਹਨਾਂ ਲੈਪਟਾਪ, ਉਹਨਾਂ ਮੋਬਾਈਲਾਂ ਤੇ ਰੁੱਝ ਗਿਆ। ਔਰ ਇਹ ਪ੍ਰਦਰਸ਼ਨੀ ਇਸ ਕਰਕੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਹਰ ਇੱਕ ਸੂਬੇ ਦੀ ਇਸ ਪ੍ਰਦਰਸ਼ਨੀ ਦੇ ਵਿੱਚ ਤਸਵੀਰ ਨਜ਼ਰ ਆ ਰਹੀ ਹੈ, ਤਾਂ ਕਿ ਤੁਹਾਨੂੰ ਆਪਣਾ ਕਲਚਰ ਯਾਦ ਆਵੇ ਅਤੇ ਨਾਲ ਜਿਹੜੇ ਬਾਕੀ ਸੂਬਿਆਂ ਦਾ ਕਲਚਰ ਵੀ ਹੈ ਉਸ ਨੂੰ ਵੀ ਤੁਸੀਂ ਵੇਖ ਸਕੋ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.